ਕਰੋਨਾ ਮਹਾਮਾਰੀ ਦੌਰਾਨ ਫਰੰਟ ਲਾਈਨ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਦੇ ਵੱਲੋਂ ਵੱਡੇ ਪੱਧਰ ਤੇ ਧਰਨੇ ਦਿੱਤੇ ਜਾ ਰਹੇ ਨੇ। ਉਹਨਾਂ ਦੀਆਂ ਮੁੱਖ ਮੰਗਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਕਰਮਚਾਰੀਆਂ ਨੇ ਇਹ ਕਿਹਾ ਹੈ ਕਿ ਉਹਨਾਂ ਨੂੰ ਆਊਟਸੋਰਸ ਸਿਸਟਮ ਵਿੱਚ ਬਾਹਰ ਕਰਕੇ ਸਿੱਧੇ ਜਾਂ ਅਸਿੱਧੇ ਤੌਰ ਤੇ ਪੰਜਾਬ ਸਰਕਾਰ ਅੰਦਰ ਕੀਤਾ ਜਾਵੇ, ਤਾਂ ਦੂਸਰੇ ਪਾਸੇ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ ਤੇ ਉਹਨਾਂ ਨੂੰ ਓਵਰ ਟਾਈਮ ਵੀ ਦਿੱਤਾ ਜਾਵੇ। ਇਸ ਮੌਕੇ ਕਰਮਚਾਰੀਆਂ ਦੇ ਵੱਲੋਂ ਹੋਰ ਕੀ ਕੀ ਮੰਗਾਂ ਰੱਖੀਆਂ ਗਈਆਂ, ਤੁਸੀਂ ਵੀ ਇੱਕ ਵਾਰ ਨਜ਼ਰ ਮਾਰ ਲਵੋ।
108 ambulance employee union Patiala.
ਜੀ, ਕਿੰਨੇ ਕੁ ਤੁਹਾਡੇ ਜਿਹੜੇ ਮੁਲਾਜ਼ਮ ਨੇ ਜੀ ਅੱਜ ਧਰਨਾ ਦੇ ਰਹੇ ਹੋ, ਕਿਸ ਦੇ ਖਿਲਾਫ ਦੇ ਰਹੇ ਹੋ?
ਸਰ, ਅਸੀਂ ਕੰਪਨੀ ਖਿਲਾਫ ਦੇ ਰਹੇ ਹਾਂ।
ਕਿਹੜੀ ਕੰਪਨੀ ਹੈ ਜੀ?
ਕੰਪਨੀ ZL ਚਿਕਿਤਸਾ ਹੈਲਥ ਕੇਅਰ ਲਿਮਟਿਡ। ਉਹਦੇ ਖਿਲਾਫ ਧਰਨਾ ਦਾ ਕਾਰਨ ਇਹ ਹੈ ਕਿ ਅਸੀਂ ਸਾਡੀ 2 ਮਹੀਨਿਆਂ ਤੋਂ, ਲਗਭਗ 2 ਮਹੀਨਿਆਂ ਤੋਂ ਤਨਖਾਹ ਨਹੀਂ ਆ ਰਹੀ ਹੈਗੀ, ਤਾਂ ਇਸ ਖਿਲਾਫ ਅਸੀਂ ਧਰਨਾ ਲਾ ਰਹੇ ਹਾਂ। ਸਾਡੀ ਆਰਥਿਕ ਮੰਦੀ ਹਾਲਤ ਬਹੁਤ ਜ਼ਿਆਦਾ ਚੱਲ ਰਹੀ ਹੈ, ਕਿਉਂਕਿ ਪਹਿਲਾਂ ਲੋਕਡਾਊਨ ਵੀ ਲੰਘ ਕੇ ਗਿਆ, ਉਹਦੇ ਵਿੱਚ ਵੀ ਫਿਰ ਦੀਵਾਲੀ ਆਈ, ਉਸ ਟਾਈਮ ਵੀ ਸਾਡੀ ਤਨਖਾਹ ਨਹੀਂ ਆਈ ਹੈਗੀ। ਫਿਰ ਦੁਸਹਿਰਾ ਲੰਘ ਗਿਆ, ਫਿਰ ਗੁਰਪੁਰਬ ਵੀ ਲੰਘ ਗਿਆ, ਉਸ ਟਾਈਮ ਵੀ ਤਨਖਾਹ ਨਹੀਂ ਆਈ ਹੈਗੀ। ਹੁਣ ਲਗਭਗ 2 ਮਹੀਨੇ ਹੋ ਗਏ, ਨਵੇਂ ਸਾਲ ਵਾਲੇ ਦਿਨ ਵੀ ਬਿਲਕੁਲ ਜਿਹੜੀ ਤਨਖਾਹ ਨਹੀਂ ਆਈ। 108 ਜਿਹੜਾ ਮੁਲਾਜ਼ਮ ਨੇ ਬਿਲਕੁਲ ਗਰੀਬ ਤਬਕੇ ਤੋਂ, ਅਸੀਂ ਸਾਰੇ ਮਿਡਲ ਕਲਾਸ ਫੈਮਿਲੀ ਚੋਂ ਹਾਂ, ਵੀ ਸਾਡਾ ਘਰ ਦਾ ਗੁਜ਼ਾਰਾ ਚੱਲਣਾ ਬਹੁਤ ਮੁਸ਼ਕਲ ਹੋਇਆ ਪਿਆ।
ਪੰਜਾਬ ਸਰਕਾਰ ਨੇ ਕਿਹਾ ਸੀਗਾ ਕਿ ਤੁਹਾਨੂੰ ਪੈਨਲ ਤੇ ਲੈ ਕੇ ਡੀਸੀ ਰੇਟ ਤੇ ਤੁਹਾਨੂੰ ਜਿਹੜੇ ਆ ਆਪਣਾ ਲੈ ਲਵਾਂਗੇ, ਕੋਈ ਹੋਈ ਹੈ ਜੀ ਅੱਗੇ ਪੈਰਵਾਈ?
ਅਜੇ ਸਰਕਾਰ ਕੁਝ ਵੀ ਨਹੀਂ ਕਰ ਰਹੀ, ਸਿਰਫ ਉਹਨਾਂ ਆਸ਼ਵਾਸਨ ਦਿੱਤਾ ਹੈ। ਪਰ ਸਾਡੀ ਸਰਕਾਰ ਅੱਗੇ ਮੰਗ ਹੈ ਕਿ ਸਾਨੂੰ ਡੀਸੀ ਰੇਟ ਤੇ ਪੱਕਾ ਕੀਤਾ ਜਾਵੇ, ਬਸ ਸਾਡਾ ਐਗਰੀਮੈਂਟ ਹਰ ਸਾਲ ਲਾਇਆ ਜਾਵੇ, ਸਾਡਾ ਜਿਹੜਾ ਬਣਦਾ ਹੱਕ ਹੈ ਉਹ ਸਾਨੂੰ ਦਿੱਤਾ ਜਾਵੇ।
ਜੀ।
ਕਿਉਂਕਿ ਸਾਡਾ ਪਿਛਲੇ 11 ਸਾਲਾਂ ਤੋਂ ਕੋਈ ਐਗਰੀਮੈਂਟ ਨਹੀਂ, ਕੋਈ ਤਨਖਾਹ 'ਚ ਮਾਮੂਲੀ ਵਾਧੇ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ।
ਜੀ, ਕਰੋਨਾ ਮਹਾਮਾਰੀ ਜਿਹੜੀ ਥਰਡ ਵੇਵ ਆਉਣ ਵਾਲੀ ਹੈ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜਾ ਸਭ ਤੋਂ ਵੱਧ ਜਿਹੜਾ 108 ਐਂਬੂਲੈਂਸ ਨੇ ਜਿਹੜੇ ਮੁਲਾਜ਼ਮ ਸੀਗੇ ਤੁਹਾਡੇ, ਉਹ ਕੰਮ ਕਰ ਰਹੇ ਸੀਗੇ, ਕੀ ਕਹਿਣਾ ਚਾਹੁੰਦੇ ਸੀ?
ਸਰ, ਅਸੀਂ ਕਰੋਨਾ ਟਾਈਮ ਤੇ ਵੀ ਪਹਿਲ ਦੇ ਆਧਾਰ ਤੇ ਕੰਮ ਕੀਤਾ, ਕੇਸ ਲਾਏ ਨੇ ਤੇ ਅਸੀਂ ਆਪਣੀ ਡਿਊਟੀ ਤੋਂ ਆਪਣੀ ਅਸੀਂ ਪਿੱਠ ਨਹੀਂ ਮੋੜਦੇ ਹੈਗੇ। ਅਸੀਂ ਡਿਊਟੀ ਲਾਉਣ ਨੂੰ ਤਿਆਰ ਹਾਂ, ਜਿੱਦਾਂ ਵੀ ਸਰਕਾਰ ਕਰੇ ਅਸੀਂ ਡਿਊਟੀ ਲਾਉਣ ਨੂੰ ਤਿਆਰ ਹਾਂ, ਪਰ ਸਾਡੀ ਜਿਹੜੀ ਬਣਦੇ ਹੱਕ ਹੈ, ਸਾਡੀ ਜਿਹੜੀ ਤਨਖਾਹ ਹੋ ਗਈ, ਹੋਰ ਭੱਤੇ ਹੋ ਗਏ, ਕਿਉਂਕਿ ਸਾਨੂੰ ਆਮ ਜਿਹੜਾ ਸਰਕਾਰੀ ਮੁਲਾਜ਼ਮ ਹੈ ਉਹਦੀ ਪਰਚੀ ਤੱਕ ਲੱਗਦੀ ਹੈ, ਫ੍ਰੀ ਹੈ, ਔਰ ਜੇ ਸਾਡਾ 108 ਵਾਲੇ ਵੀ ਹਸਪੀਟਲ ਜਾਂਦੇ ਆ, ਉਹ ਸਾਨੂੰ 10 ਰੁਪਏ ਦੀ ਪਰਚੀ ਵੀ ਕਟਾਈ ਜਾਂਦੀ ਹੈ। ਇਸ ਕਰੋਨਾ ਮਹਾਮਾਰੀ ਦੌਰਾਨ ਸਾਡਾ ਕੋਈ ਬੀਮਾ ਨਹੀਂ, ਕੋਈ ਇੰਸ਼ੋਰੈਂਸ ਨਹੀਂ। ਸਾਡੀ ਸਰਕਾਰ ਅੱਗੇ ਮੰਗ ਹੈ ਵੀ ਸਾਡਾ 10 ਲੱਖ ਦਾ, 5 ਲੱਖ ਦਾ ਇੱਦਾਂ ਕੋਈ ਬੀਮਾ ਕੀਤਾ ਜਾਵੇ ਤਾਂ ਕਿ ਉਹਦੇ ਅੰਦਰ ਅਸੀਂ ਕਵਰ ਹੋ ਸਕੀਏ, ਕਿਉਂਕਿ ਹੁਣ ਉਹ ਮਹਾਮਾਰੀ ਦੁਬਾਰਾ ਤੀਜਾ ਲਹਿਰ ਆਉਣ ਵਾਲੀ ਹੈ। ਇਹਦੇ ਵਿੱਚ ਸਾਨੂੰ ਅਸੀਂ ਤਾਂ ਹੁਣ ਤੱਕ ਕਰੋਨਾ ਵਾਰੀ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ ਲੋਕਾਂ ਦੀ, ਅੱਗੇ ਤੋਂ ਵੀ ਕਰਾਂਗੇ, ਪਰ ਸਰਕਾਰ ਵੀ ਆਪਣੇ ਬਣਦੇ ਹੱਕ ਹੈ ਜਿਹੜਾ ਸਾਨੂੰ ਦੇਵੇ।
SMZ Punjab ਦੇ ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।